ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ, He Rav He Sas ਹੇ ਕਰੁਣਾਨਿਧ, ਮੇਰੀ ਅਬੈ ਬਿਨਤੀ ਸੁਣ ਲੀਜੈ। ਅੰਮ੍ਰਿਤ ਕੀਰਤਨ ਪੋਥੀ ਦੇ ਪੇਜ ਨੰਬਰ ਅੱਠ ਸੌ ਸੈਂਤੀ ਤੇ ਸੁਭਾਇਮਾਨ ਇਹ ਸ਼ਬਦ, ਇਸ ਨੂੰ ਆਪਾਂ ਵੀਰਾਂ ਦੇ ਸਕੇਲ ਤੇ ਪਹਿਲੇ ਕਾਲੇ ਤੇ ਕਰਾਂਗੇ ਤੇ ਸ਼ਬਦ ਰਾਗ ਕਲਿਆਣ ਨਾਲ ਸੰਬੰਧਿਤ ਧੁਨ ਤੇ ਆਧਾਰਿਤ ਹੈ। ਤੇ ਜਦੋਂ ਪਹਿਲੇ ਕਾਲੇ ਨੂੰ ਆਪਾਂ ਸਾ ਮੰਨਦੇ ਹਾਂ ਤਾਂ ਮੰਦ ਸਪਤਕ ਵਿੱਚ ਸ਼ੁੱਧ ਨੀ ਤੇ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਸ਼ੁੱਧ ਰੇ, ਸ਼ੁੱਧ ਗਾ, ਤੀਵਰ ਮਾ, ਪਾ, ਸ਼ੁੱਧ ਧਾ, ਸ਼ੁੱਧ ਨੀ ਅਤੇ ਸਾ। ਤਾਰ ਸਪਤਕ ਵਿੱਚ ਸਾ ਤੋਂ ਬਾਅਦ ਰੇ ਅਤੇ ਗਾ, ਇੱਥੇ ਤੱਕ ਸ਼ਬਦ ਦਾ ਚਰਨ ਹੈ। ਤੇ ਜਿਹੜੇ ਬੱਚੇ ਜਾਂ ਵੀਰ ਇਸ ਨੂੰ ਗਾ ਸੁਰ ਤੱਕ ਗਾਇਨ ਕਰ ਸਕਦੇ ਹਨ, ਉਹਨਾਂ ਲਈ ਇਹ ਲਾਹੇਵੰਦ ਧੁਨ ਹੈ ਔਰ ਬਹੁਤ ਹੀ ਮਿੱਠੀ ਧੁਨ ਹੈ। ਤੇ ਆਪਾਂ ਇੱਕ ਪਹਿਲਾਂ ਸਥਾਈ ਕਰਦੇ ਹਾਂ ਤੇ ਫਿਰ ਕਰਾਂਗੇ ਅੰਤਰਾ। ਤੇ ਇਸ ਸ਼ਬਦ ਦਾ ਲਿੰਕ ਆਪ ਨੂੰ ਪੂਰਾ ਲਿੰਕ ਜੋ ਹੈ ਮੈਂ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਹੈ, ਆਪ ਜੀ ਉੱਥੋਂ ਵੀ ਇਸ ਸ਼ਬਦ ਨੂੰ ਦੇਖ ਸਕਦੇ ਹੋ। He Rav He Sas ਹੇ ਕਰੁਣਾ ਨਿਧ, He Rav He Sas ਹੇ ਕਰੁਣਾ ਨਿਧ, ਮੇਰੀ ਅਬੈ ਬੇਨਤੀ ਸੁਣ ਲੀਜੈ, ਮੇਰੀ ਅਬੈ ਬੇਨਤੀ ਸੁਣ ਲੀਜੈ। ਪਹਿਲਾਂ ਇੰਨਾ ਆਪਾਂ ਦੇਖਦੇ ਹਾਂ ਕੱਲੇ ਕੱਲੇ ਸੁਰ ਤੇ। He Rav He Sas, He Rav He Sas ਹੇ ਕਰੁਣਾ ਨਿਧ, He Rav He Sas ਹੇ ਕਰੁਣਾ ਨਿਧ, ਮੇਰੀ ਅਬੈ ਬੇਨਤੀ ਸੁਣ ਲੀਜੈ, ਮੇਰੀ ਅਬੈ ਮੇਰੀ ਅਬੈ ਬੇਨਤੀ ਸੁਣ ਲੀਜੈ। ਤੇ ਅੰਤਰਾ, ਔਰ ਨ ਮਾਂਗਤ ਹੋ ਤੁਮ ਤੇ ਕਛ। ਇਸ ਨੂੰ ਸਿੰਪਲ ਤਰੀਕੇ ਨਾਲ ਲੈਣਾ ਹੋਵੇ ਤਾਂ ਔਰ ਨ ਮਾਂਗਤ ਹਉ ਤੁਮ ਤੇ ਕਛ। ਅੱਗੇ, ਚਾਹਤ ਹੋ ਚਿਤ ਮੈਂ ਸੋਈ ਕੀਜੈ। ਤੇ ਆਪਾਂ ਹੁਣ ਦੇਖਦੇ ਹਾਂ ਕੱਲੇ ਕੱਲੇ ਸੁਰ ਤੇ ਪਹਿਲੇ ਤਰੀਕੇ ਨਾਲ, ਔਰ ਨ ਮਾਂਗਤ ਔਰ ਨ ਮਾਂਗਤ ਹੋ ਤੁਮ ਤੇ ਕਛ। ਐਨੇ ਸਟੈਪ ਨੂੰ ਜਦੋਂ ਆਪਾਂ ਦੂਸਰੇ ਤਰੀਕੇ ਨਾਲ ਗਾਇਨ ਕਰਦੇ ਹਾਂ, ਔਰ ਨ ਮਾਂਗਤ ਔਰ ਨ ਮਾਂਗਤ ਹਉ ਤੁਮ ਤੇ ਕਛ। ਅੱਗੇ, ਚਾਹਤ ਹੋ ਚਿਤ ਮੈਂ ਸੋਈ ਕੀਜੈ, ਚਾਹਤ ਹੋ ਚਿਤ ਮੈਂ ਸੋਈ ਕੀਜੈ। ਇਸ ਤੋਂ ਬਾਅਦ He Rav He Sas ਹੇ ਕਰੁਣਾ ਨਿਧ ਮੇਰੀ ਅਬੈ ਬੇਨਤੀ ਸੁਣ ਲੀਜੈ। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਜਾਓਗੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।